ਬੇਨਤੀ ਕਰੇ ਦਾਸ, ਗੁਰੂ ਹਰਗੋਬਿੰਦ ਹਰਿ ਸਾਹਿਬ ਮਹਾਰਾਜ ਜੀ ਜਦੋਂ ਕੁ ਚਾਰ ਕੁ ਸਾਲ ਦੀ ਘਟਨਾ ਬੜੇ ਵਿਦਵਾਨ ਆਪ ਜੀ ਨੂੰ ਸੁਣਾਉਂਦੇ ਰਹਿੰਦੇ ਨੇ, ਟੂਕ ਮਾਤਰ ਇਸ਼ਾਰਾ ਦਿਆ, ਬਾਗ ਵਿੱਚੋਂ ਲੰਘਦੇ ਨੇ ਤੇ ਸਾਧ ਸੰਗਤ ਚੋਲੇ ਦੇ ਨਾਲ ਇੱਕ ਕਲੀ ਟੁੱਟ ਜਾਂਦੀ ਏ ਫੁੱਲ ਦੀ। ਗੰਭੀਰ ਹੋ ਗਏ, ਠਹਿਰ ਗਏ। ਗੁਰੂ ਹਰਗੋਬਿੰਦ ਸਾਹਿਬ ਪੁੱਛਦੇ ਨੇ, ਹਾਰਾ ਜੀ ਕੀ ਹੋਇਆ? ਦਤਾਰ ਜੀ ਚੋਲੇ ਦੇ ਨਾਲ ਆ ਕਲੀ ਟੁੱਟ ਗਈ, ਫੁੱਲ ਟੁੱਟ ਗਿਆ। ਤੇ ਉਸ ਵੇਲੇ ਇੱਕ ਪੈਗਾਮ ਦਿੱਤਾ ਸਮੁੱਚੇ ਸਿੱਖ ਪੰਥ ਨੂੰ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਾਵਨ ਬੋਲ ਕਹਿਣ ਲੱਗੇ, ਜੇਕਰ ਜ਼ਿੰਮੇਵਾਰੀ ਵੱਡੀ ਹੋਏ ਨਾ, ਚੋਲਾ ਵੱਡਾ ਪਾਇਆ, ਜ਼ਿੰਮੇਵਾਰੀ ਦਾ ਅਹਿਸਾਸ ਹੈ ਨਾ, ਜਿੱਦਾਂ ਵੱਡਾ ਬਾਹਰੀ ਤੌਰ ਤੇ ਸਾਧ ਸੰਗਤ ਭੇਖ ਹੈ, ਇਸ ਵਿੱਚ ਵੱਡੀ ਜ਼ਿੰਮੇਵਾਰੀ ਹੈ। ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ, ਜੇਕਰ ਵੱਡੀ ਪੋਸ਼ਾਕ ਹੈ ਨਾ, ਵੱਡਾ ਲਿਬਾਸ ਹੈ, ਉਸ ਜ਼ਿੰਮੇਵਾਰੀ ਦਾ ਵੀ ਅਹਿਸਾਸ ਹੋਵੇ ਤੇ ਫਿਰ ਐਵੇਂ ਨਾ ਦੂਸਰਿਆਂ ਨੂੰ ਕੀੜੇ ਮਕੌੜੇ ਸਮਝੀਏ, ਐਵੇਂ ਨਾ ਲਤਾੜਦੇ ਰਹੀਏ, ਐਵੇਂ ਨਾ ਫਿੱਕੇ ਬੋਲ ਬੋਲਦੇ ਰਹੀਏ। ਕਹਿਣ ਲੱਗੇ ਜ਼ਿੰਮੇਵਾਰੀ ਵੱਡੀ ਮਿਲੀ ਹੋਏ ਤੇ ਓਨੀ ਵੱਡੀ ਜ਼ਿੰਮੇਵਾਰੀ ਦਾ ਅਹਿਸਾਸ ਹੋਏ ਤੇ ਪਰਉਪਕਾਰ ਦੀ ਭਾਵਨਾ ਹੋਏ ਤੇ ਦੁਨੀਆ ਦੇ ਅੰਦਰ ਹਮੇਸ਼ਾ ਪਰਉਪਕਾਰ ਦੀ ਮਹਿਕ ਵੰਡੀਏ। ਅੱਜ ਇਹਦੀ ਘਾਟ ਹੈ ਨਾ ਸਮਾਜ ਵਿੱਚ। ਜ਼ਿੰਮੇਵਾਰੀ ਕੋਈ ਭਾਈ ਰਿਸ਼ਵਤਖੋਰੀ ਦੇ ਨਾਲ, ਕਰਪਸ਼ਨ ਦੇ ਨਾਲ ਜਾਂ ਹੋਰ ਵਲ ਛਲ ਕਰਕੇ ਕੋਈ ਲੈ ਸਕਦਾ ਹੈ, ਪਰ ਜੇਕਰ ਗੁਰੂ ਹਰਿ ਸਾਹਿਬ ਮਹਾਰਾਜ ਜੀ ਦਾ ਚ ਪੈਗਾਮ ਕਿਤੇ ਸਮਝ ਵਿੱਚ ਆ ਜਾਏ, ਕਹਿਣ ਲੱਗੇ ਬਾਹਰੀ ਲਿਬਾਸ ਜੇਕਰ ਕੱਪੜੇ ਚਿੱਟੇ ਨੇ, ਗੁਰੂ ਕਿਹਾ ਸਿੱਖਾ ਅਰਦਾਸ ਕਰ ਤੇਰੇ ਕਰਮ ਵੀ ਚਿੱਟੇ ਹੋਣ, ਨਹੀਂ ਤਾਂ ਭਾਈ ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ ਜਿਓ, ਤਿਨ ਮੁਖ ਨਾਮ ਨਾ ਉਪਜੈ। ਕਹਿਣ ਲੱਗੇ ਉਹ ਲਿਬਾਸ ਚੇਤੇ ਰੱਖੀ, ਗੁਰੂ ਨੂੰ ਪਰਵਾਹ ਨਹੀਂ ਜੇਕਰ ਅੰਦਰੂਨੀ ਤੇਰੇ ਕਰਮ ਨਹੀਂ ਉਸ ਦੇ ਮੁਤਾਬਕ ਬਣੇ। ਬਾਹਰ ਭੇਖ ਅੰਤਰ ਮਲ ਮਾਇਆ, ਛਪਸ ਨਾਹਿ ਕਛ ਕਰੈ ਛਪਾਇਆ। ਬਾਹਰ ਗਿਆਨ ਧਿਆਨ ਇਸਨਾਨ, ਅੰਤਰ ਵਿਆਪੈ ਲੋਭ ਸੁਆਣ। ਜੇਕਰ ਲਿਬਾਸ ਪਾ ਕੇ ਕੌਮ ਨਾਲ ਧਰੋਹ ਕਮਾਉਣਾ ਹੈ, ਕੌਮ ਦੇ ਨਾਲ ਦਗਾ ਕਰਨਾ ਹੈ, ਤੇ ਗੁਰੂ ਨਾਨਕ ਸਾਹਿਬ ਦੇ ਘਰ ਦਾ ਫਿਰ ਸਿਧਾਂਤ ਤੇ ਇੱਕ ਦਿਨ ਆਉਂਦਾ ਜਦੋਂ ਭਾਈ ਉਹ ਬਗਲੇ ਵਾਂਗ ਪਾਜ ਉਘੜ ਜਾਂਦਾ ਹੈ। ਵੇਂਹਦੇ ਹੋ ਨਾ ਅੱਜ ਸਮਾਜ ਵਿੱਚ ਬੜੇ ਲੋਕ ਨੇ, ਸਾਧ ਸੰਗਤ ਕਦੀ ਬੜਾ ਮਖੌਟਾ ਪਾਇਆ, ਪਰ ਜਦੋਂ ਉਘੜਦੇ ਨੇ ਦੁਨੀਆ ਵੀ ਹਾਏ ਤੋਬਾ ਕਰਦੀ ਏ ਕਿ ਹੈ ਕੀ, ਤੇ ਅੱਜ ਸਾਹਮਣੇ ਕੀ ਆਇਆ, ਉੱਘਰ ਗਿਆ ਜੈਸੇ ਖੋਟਾ ਢਬੂਆ, ਨਦਰ ਸਰਾਫਾਂ ਆਇਆ, ਉਹ ਅੰਤਰ ਜਾਮੀ ਸਭ ਕਿਛ ਜਾਣਾ ਉਸ ਤੇ ਕਹਾਂ ਛਪਾਇਆ।